ਜੈ ਸ਼੍ਰੀ ਗਣੇਸ਼, ਜੈ ਸ਼੍ਰੀ ਬਾਲਾ ਜੀ। ਅੱਜ ਪੁਰਾਣੀ ਦਾਣਾ ਮੰਡੀ ਵਿੱਚ ਅ, ਸ਼੍ਰੀ ਗਣੇਸ਼ ਉਤਸਵ ਕਮੇਟੀ ਵੱਲੋਂ ਤੀਸਰਾ ਗਣ- ਗਣਪਤੀ ਉਤਸਵ ਬੜੀ ਹੀ ਧੂਮ ਧਮੱਕੇ ਨਾਲ ਪੁਰਾਣੀ ਦਾਣਾ ਮੰਡੀ, ਜੋ ਕਿ ਅਠਾਰਾਂ ਉੱਨੀ ਨੰਬਰ ਦੀ ਦੁਕਾਨ ਦੇ ਅੱਗੇ, ਉੱਥੇ ਗਣਪਤੀ ਅ, ਗਣ- ਗਣੇਸ਼ ਜੀ ਨੂੰ ਅੱਜ ਅ, ਇੱਥੇ ਸਥਾਪਨਾ ਕੀਤੀ ਗਈ ਹੈ, ਜਿਹਦਾ ਕਿ ਵਿਸਰਜਨ ਅ, ਸਤਾਰਾਂ ਸਤਾਰਾਂ ਤਰੀਕ ਨੂੰ ਸਤਾਰਾਂ ਤਰੀਕ ਨੂੰ ਅ, ਫਰੀਦਕੋਟ ਨਹਿਰਾਂ ਵਿੱਚ ਕੀਤਾ ਜਾਵੇਗਾ।
ਸਤਾਰਾਂ
ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਵੈਲਫੇਅਰ ਸੁਸਾਇਟੀ ਆਪਦੇ ਤਨੋ ਮਨ ਧਨ ਨਾਲ ਗਣੇਸ਼ ਉਤਸਵ ਕਮੇਟੀ ਦੇ ਨਾਲ ਹੈ। ਸੋ ਸਾਰਿਆਂ ਨੂੰ ਅਪੀਲ ਹੈ, ਇੱਥੇ ਤੁਸੀਂ ਰੋਜ਼ ਦੀ ਰੋਜ਼ ਕੀਰਤਨ ਵੀ ਹੋਣਾ ਹੈ, ਨਾਲ ਲੰਗਰ ਵੀ ਚੱਲੇਗਾ ਤੇ ਤੁਸੀਂ ਇੱਥੇ ਆ ਕੇ ਗਣੇਸ਼ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਲਓ, ਨਾਲੇ ਆਪਦਾ ਜਿਹੜਾ ਉੱਥੇ ਅ, ਅਸੀਂ ਲੰਗਰ ਪਾਣੀ ਰੱਖਿਆ ਹੈ, ਉਹਦਾ ਵੀ ਤੁਸੀਂ ਭੋਗ ਆਪਦਾ ਮਤਲਬ ਲੰਗਰ ਜ਼ਰੂਰ ਖਾ ਕੇ ਜਾਓ। ਤੇ ਜਿਹਦਾ ਵੀ ਕੋਈ ਯੋਗਦਾਨ ਹੈਗਾ, ਉਹ ਤੁਸੀਂ ਗਣੇਸ਼ ਉਤਸਵ ਕਮੇਟੀ ਦੇ ਸਾਡੇ ਇਹਨਾਂ ਦੇ ਪ੍ਰਧਾਨ ਹੈਗੇ ਆਨੰਦ ਕੁਮਾਰ ਜੀ, ਆਨੰਦ ਕੁਮਾਰ ਜੀ ਜਿਹੜੇ ਗਣੇਸ਼ ਉਤਸਵ ਕਮੇਟੀ ਦੇ ਪ੍ਰਧਾਨ ਹੈਗੇ ਆ, ਉਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਰੋਜ਼ ਡੇਲੀ ਤੁਸੀਂ ਇਹ ਦੇਖ ਕੇ ਚੱਲੋ ਜੀ, ਅੱਠ ਵਜੇ ਤੋਂ ਲੈ ਕੇ ਸਾਢੇ ਦਸ ਗਿਆਰਾਂ ਵਜੇ ਤੱਕ ਇੱਥੇ ਰੋਜ਼ ਦੀ ਕੀਰਤਨ ਹੋਇਆ ਕਰੇਗਾ। ਨਵੇਂ ਤੋਂ ਨਵਾਂ ਚਿਹਰਾ ਇੱਥੇ ਆਪਦੇ ਬਾਬਾ ਜੀ ਦੇ ਇੱਥੇ ਆ ਕੇ ਗੁਣਗਾਨ ਕਰੇਗਾ। ਸੋ ਸਾਰਿਆਂ ਨੂੰ ਦੁਬਾਰਾ ਤੋਂ ਬੇਨਤੀ ਹੈ ਗਣੇਸ਼ ਉਤਸਵ ਦੀਆਂ ਸਾਰਿਆਂ ਨੂੰ, ਜਿੱਥੇ ਵੀ ਜਿੱਥੇ ਵੀ ਗਣੇਸ਼ ਉਤਸਵ ਬਣੀ ਜਾਂਦਾ ਹੈ। ਆਪਾਂ ਇੱਕ ਹੋਰ ਅਸੀਂ ਸੋਚ ਰਹੇ ਹਾਂ ਵੀ ਗਣਪ- ਅਹ ਬਾਲਾ ਜੀ ਲੰਗਰ ਸੇਵਾ ਸਮਿਤੀ ਵੱਲੋਂ ਵੀ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਮੰਡੀ ਵਿੱਚੋਂ ਆਪਾਂ ਇੱਕ ਹੀ ਯਾਤਰਾ ਲੈ ਕੇ ਜਾਈਏ, ਤਾਂ ਕਿ ਆਪਣੇ ਕੋਟਕਪੂਰੇ ਦੀ ਸ਼ੋਭਾ ਵਧੇ। ਅਹ ਜੈ ਸ਼੍ਰੀ ਗਣੇਸ਼। ਪਹਿਲਾਂ ਤਾਂ ਅਹ ਅੱਜ ਜਿੱਥੇ ਜਿੱਥੇ ਵੀ ਅੱਜ ਗਣੇਸ਼ ਚਤੁਰਥੀ ਹੈ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵੀ ਗਣੇਸ਼ ਚਤੁਰਥੀ ਦੀ ਅਹ ਲੱਖ ਲੱਖ ਕਰੋੜ ਕਰੋੜ ਵਧਾਈ। ਜਿੱਥੇ ਜਿੱਥੇ ਵੀ ਗਣੇਸ਼ ਜੀ ਮਹਾਰਾਜ ਰੱਖੇ ਹੋਏ ਆ, ਅਸੀਂ ਅਹ ਅਭਿਲਾਸ਼ਾ ਕਰਦੇ ਹਾਂ ਵੀ ਲੋਕ ਵੱਧ ਚੜ੍ਹ ਕੇ ਉਹਨਾਂ 'ਚ ਸਹਿਯੋਗ ਵੀ ਕਰਨ, ਯੋਗਦਾਨ ਵੀ ਪਾਉਣ ਤੇ ਆਪਦਾ ਹਰੇਕ ਪਾਸੇ ਜਾ ਕੇ ਆਵੇ। ਗਣਪਤੀ ਜੀ ਮਹਾਰਾਜ ਸਭ ਦੇ ਆ। ਅਸੀਂ ਪੁਰਾਣੇ ਦਾਣਾ ਮੰਡੀ 'ਚ ਪਹਿਲਾਂ ਸ਼ੁਰੂ ਕੀਤਾ ਸੀ, ਅੱਜ ਇਹ ਤੀਜਾ ਇਹ ਗਣਪਤੀ ਉਤਸਵ ਜਿਹੜਾ ਕਿ ਬੜੀ ਧੂਮ ਧਮੱਕੇ ਨਾਲ ਅਹ ਅਠਾਰਾਂ ਉੱਨੀ ਨੰਬਰ ਗਣੇਸ਼ ਉਤਸਵ ਕਮੇਟੀ ਵੱਲੋਂ ਬਣਾਇਆ ਜਾ ਰਿਹਾ ਹੈ। ਆਪਾਂ ਬੜੇ ਹੀ ਉਤਸ਼ਾਹਿਤ ਹਾਂ ਵੀ ਇਸ ਪ੍ਰੋਗਰਾਮ ਨੂੰ ਲੈ ਕੇ। ਤੁਸੀਂ ਦੇਖ ਹੀ ਰਹੇ ਹੋ ਕਿਵੇਂ ਮਤਲਬ ਕਿ ਉੱਤੇ ਲਾਈਟਿੰਗ ਲੱਗੀ ਹੋਈ ਹੈ। ਗਣੇਸ਼ ਜੀ ਮਹਾਰਾਜ ਜੀ ਆ ਗਏ, ਉਹਨਾਂ ਦਾ ਸ਼ਾਮ ਨੂੰ ਇਹ ਪੂਜਨ ਅਰਚਨ ਕਰਕੇ ਉਹਨਾਂ ਦਾ ਪਰਦਾ ਖੋਲ੍ਹਿਆ ਜਾਊਗਾ ਤੇ ਗਣੇਸ਼ ਜੀ ਮਹਾਰਾਜ ਸਾਰਿਆਂ ਨੂੰ ਆਪਦਾ ਆਸ਼ੀਰਵਾਦ ਦੇਣਗੇ। ਜੈ ਸ਼੍ਰੀ ਗਣੇਸ਼, ਜੈ ਸ਼੍ਰੀ ਬਾਲਾ ਜੀ।
ਇਹ ਤੀਸਰਾ ਗਣੇਸ਼ ਉਤਸਵ ਬੜੇ ਉਤਸ਼ਾਹ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਹ ਮੰਡੀ ਦਾ ਸਾਨੂੰ ਪੂਰਾ ਸਹਿਯੋਗ ਹੈ, ਪੂਰਾ ਯੋਗਦਾਨ ਦਿੰਦੇ ਆ ਜੀ। ਤੇ ਜਨਤਾ ਅਸੀਂ ਅੱਠ ਤੋਂ ਦਸ ਵਜੇ ਤੱਕ ਕੀਰਤਨ ਹੁੰਦਾ, ਉਸ ਤੋਂ ਬਾਅਦ ਲੰਗਰ ਚੱਲਦਾ ਜੀ ਗਿਆਰਾਂ ਬਾਰਾਂ ਵਜੇ ਤੱਕ। ਅਸੀਂ ਫਿਰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਭਰਪੂਰ ਮਾਤਰਾ ਦੇ ਵਿੱਚ ਪਬਲਿਕ ਆਵੇ, ਦਰਸ਼ਨ ਦੇਵੇ, ਨਾਲੇ ਲੰਗਰ ਪ੍ਰਸਾਦ ਛਕੇ ਜੀ। ਜੈ ਸ੍ਰੀ ਗਣੇਸ਼ ਜੀ ਮਹਾਰਾਜ, ਜੈ ਬਾਲਾ ਜੀ।
आज गणेश वंदना करवाकर और गणेश पूजन करवाकर पंडित संजय शुक्ला जी के समक्ष ये गणेश उत्सव मनाने का जो निर्णय किया है, बड़ा ही सौभाग्यशाली दिन है।
ये कितने दिन प्रोग्राम चलेगा?
ये पूरे दस दिन चलेगा जी। सत्रह तारीख को सोमवार के दिन शा- अ, मंगलवार के दिन शाम को सवा चार बजे यहाँ से विसर्जन के लिए राजस्थान वाली नहरों में जाएंगे।
ਠੀਕ ਹੈ।
ਵਿਘਨ ਹਰਨ ਸੁਖ ਦਾਤਾ, ਗਣਪਤੀ ਵਿਘਨ ਹਰਨ ਸੁਖ ਦਾਤਾ,
ਗਣਪਤੀ ਵਿਘਨ ਹਰਨ ਸੁਖ ਦਾਤਾ,
ਹੋ ਗਣਪਤੀ ਵਿਘਨ ਹਰਨ ਸੁਖ ਦਾਤਾ,
ਗਣਪਤੀ ਵਿਘਨ ਹਰਨ ਸੁਖ ਦਾਤਾ।
ਸ਼ਿਵ ਸ਼ੰਕਰ ਹੈ ਪਿਤਾ ਤੁਮਾਰੇ, ਪਾਰਵਤੀ ਹੈ ਮਾਤਾ, ਗਣਪਤੀ ਵਿਘਨ ਹਰਨ ਸੁਖ ਦਾਤਾ,
ਗਣਪਤੀ ਵਿਘਨ ਹਰਨ ਸੁਖ ਦਾਤਾ,
ਗਣਪਤੀ ਵਿਘਨ ਹਰਨ ਸੁਖ ਦਾਤਾ,
ਗਣਪਤੀ ਵਿਘਨ ਹਰਨ ਸੁਖ ਦਾਤਾ।
ਏਕ ਰਤਨ ਗਜ ਬਦਨ ਤੁਮਾਰਾ,
ਰਤਨ ਗਜ ਬਦਨ ਤੁਮਾਰਾ,
ਏਕ ਰਤਨ ਗਜ ਬਦਨ ਤੁਮਾਰਾ,
ਏਕ ਰਤਨ ਗਜ ਬਦਨ ਤੁਮਾਰਾ,
ਰਵੀ ਸਮਾਨ ਕੁੰਡਲ ਝਲਕਾਰਾ,
ਰਵੀ ਸਮਾਨ ਕੁੰਡਲ ਝਲਕਾਰਾ,
ਰਵੀ ਸਮਾਨ ਕੁੰਡਲ ਝਲਕਾਰਾ,
ਰਵੀ ਸਮਾਨ ਕੁੰਡਲ ਝਲਕਾਰਾ।
ਸੁੰਦਰ ਸੂਰ ਸੁਹਾਤਾ, ਗਣਪਤੀ ਵਿਘਨ ਹਰਨ ਸੁਖ ਦਾਤਾ,
ਗਣਪਤੀ ਵਿਘਨ ਹਰਨ ਸੁਖ ਦਾਤਾ, ਗਣਪਤੀ ਵਿਘਨ ਹਰਨ ਸੁਖ ਦਾਤਾ,
ਗਣਪਤ ਵਿਘਨ ਹਰਨ ਸੁਖ ਦਾਤਾ,
ਗਣਪਤੀ ਵਿਘਨ ਹਰਨ ਸੁਖ ਦਾਤਾ।
ਓ ਸ਼ਿਵ ਸ਼ੰਕਰ ਹੈ ਪਿਤਾ ਤੁਮਾਰੇ, ਪਾਰਵਤੀ ਹੈ ਮਾਤਾ, ਗਣਪਤ ਵਿਘਨ ਹਰਨ ਸੁਖ ਦਾਤਾ,
ਗਣਪਤੀ ਵਿਘਨ ਹਰਨ ਸੁਖ ਦਾਤਾ,
ਗਣਪਤ ਵਿਘਨ ਹਰਨ ਸੁਖ ਦਾਤਾ,
ਗਣਪਤੀ ਵਿਘਨ ਹਰਨ ਸੁਖ ਦਾਤਾ,
ਓ ਗਣਪਤ ਵਿਘਨ ਹਰਨ ਸੁਖ ਦਾਤਾ,
ਗਣਪਤੀ ਵਿਘਨ ਹਰਨ ਸੁਖ ਦਾਤਾ।
ਓ ਫੂਲ ਹਾਰ ਗਲ ਮੋਤੀਅਨ ਮਾਲਾ,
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 ਕੇਸਰ ਤਿਲਕ ਵਿਰਾਜਤ ਭਾਲਾ,
ਕੇਸਰ ਤਿਲਕ ਵਿਰਾਜਤ ਭਾਲਾ,
ਕੇਸਰ ਤਿਲਕ ਵਿਰਾਜਤ ਭਾਲਾ,
ਕੇਸਰ ਤਿਲਕ ਵਿਰਾਜਤ ਭਾਲਾ।
ਮੋਦਕ ਭੋਗ ਲਗਾਤਾ, ਗਣਪਤੀ ਵਿਘਨ ਹਰਨ ਸੁਖ ਦਾਤਾ,
ਤੇਰੀ ਜੈ ਹੋ ਗਣੇਸ਼,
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 ਤੇਰੀ ਜੈ ਹੋ ਗਣੇਸ਼। ਬੋਲੀਏ ਗਣਪਤੀ ਮਹਾਰਾਜ ਕੀ।